ਸਾਥੀਓ, ਵੇਖੋ ਭਾਈ ਗੁਰਪ੍ਰਤਾਪ ਜੀ ਨੇ ਕਿੱਡੀ ਵਧੀਆ ਗੱਲ ਆਖੀ ਹੈ ਵੀ ਜੇਕਰ ਪੰਜਾਬੀ ਕੋਈ ਕੰਮ ਕਰਦਾ ਹੈ, ਭਾਵੇਂ ਉਹ ਛੋਟਾ ਹੈ ਭਾਵੇਂ ਵੱਡਾ, ਸਾਨੂੰ ਰਲ ਮਿਲ ਕੇ ਉਹਦੀ ਬਾਂਹ ਫੜਨੀ ਚਾਹੀਦੀ ਹੈ। ਤੁਸੀਂ ਸੁਣੋ ਮ, ਕਿੱਡੀ ਵਧੀਆ ਗੱਲ ਆਖੀ ਹੈ ਭਾਈ ਸਾਹਿਬ ਨੇ।
ਅਸੀਂ ਇੱਕ ਦੂਜੇ ਦੀ ਬਾਂਹ ਫੜੀਏ ਤੇ ਕੀ ਨਹੀਂ ਕਰ ਸਕਦੇ? ਉਹ ਯੂਪੀ ਬਿਹਾਰ ਚੋਂ ਆ ਕੇ ਰੇਹੜੀਆਂ ਲਾ ਕੇ, ਬਰਗਰ ਤੁਹਾਨੂੰ ਖਵਾ ਕੇ, ਗੋਲ ਗੱਪੇ ਤੁਹਾਨੂੰ ਖਵਾ ਕੇ, ਉਹਦੇ ਲਾਗੇ ਕਿਤੇ ਸਰਦਾਰ ਦੀ ਰੇਹੜੀ ਲੱਗੀ ਹੋਵੇ ਨਾ ਗੋਲ ਗੱਪਿਆਂ ਵਾਲੀ, ਤੇ ਅਸੀਂ ਮੂੰਹ ਨਹੀਂ ਕਰਦੇ ਉਧਰ। ਉਹ ਭਈਆ ਜਿੰਨਾ ਚਿਰ ਉਹ ਕਸ਼ ਤੱਕ ਨਹੀਂ ਨਾ ਬਾਂਹ ਡੋਬਦਾ ਸਾਰੀ, ਓਨਾ ਚਿਰ ਸਾਨੂੰ ਵੀ ਚੈਨ ਨਹੀਂ ਆਉਂਦਾ। ਉਹਦੇ ਕੋਈ ਖਾਣੇ ਆ ਨਾ ਚਿਰ ਉਹ ਨਹੀਂ ਕਮਾਉਂਦਾ ਐ ਪੂਰੇ ਸਾਰਾ ਮਾਲ ਮੱਤਾ ਵਿੱਚ ਐ ਘੋਲ ਕੇ ਪਿਆਊਗਾ ਸਾਨੂੰ, ਓਨਾ ਚਿਰ ਸਾਨੂੰ ਚੈਨ ਨਹੀਂ ਆਉਂਦਾ। ਸਾਡਾ ਸਰਦਾਰ ਲਾਗੇ ਭੁੱਖਾ। ਸਾਡੇ ਪਿੰਡ ਚੋਂ ਮੰਨ ਲਓ, ਤੁਹਾਡੇ ਹੀ ਪਿੰਡ ਦੀ ਮੈਂ ਗੱਲ ਕਰਦਾ, ਕੋਈ ਜ਼ਿਮੀਂਦਾਰਾਂ ਦਾ ਪੁੱਤ ਹੋਵੇ, ਕੰਮ ਨਹੀਂ ਹੈਗਾ, ਉਹ ਆਖੇ ਨਾ ਵੀ ਚਲ ਮੈਂ ਸਬਜ਼ੀ ਵੇਚ ਲੈਂਦਾ ਵਾਂ। ਪਹਿਲੀ ਤੇ ਗੱਲ ਪਿੰਡ ਵਾਲਿਆਂ ਜੀਣ ਨਹੀਂ ਦੇਣਾ। ਅੱਛਾ, ਆਹ ਦਿਨ ਆ ਗਏ, ਹੁਣ ਸਬਜ਼ੀ ਵੇਚਣ ਲੱਗ ਪਏ ਜੇ। ਕਿਰਤ ਕਰਦਾ ਵਾ, ਲੋਕਾਂ ਦੀਆਂ ਜੇਬਾਂ ਚੋਂ ਤਾਂ ਨਹੀਂ ਕੱਢਦਾ। ਕੋਈ ਛੋਟਾ ਵੀ ਕਾਰੋਬਾਰ ਸ਼ੁਰੂ ਕਰੇ ਸਰਦਾਰ, ਉਹਦੀ ਬਾਂਹ ਫੜਿਆ ਕਰੋ, ਉਹਦੇ ਨਾਲ ਤੁਰਿਆ ਕਰੋ।